ਸ਼੍ਰੀ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਗੁਰੂ ਵਾਹਿਗੁਰੂ। ਆਰਤੀ ਧਨਾਸਰੀ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਤਾਲ ਰਵ ਚੰਦ ਦੀਪਕ ਬਨ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲਿਆਨ ਲੋ ਪਵਨ ਚਵਰੋ ਕਰੇ।
ਸਗਲ ਬਨ ਰਾਏ ਫੁਲੰਤ ਜੋਤੀ।
ਕੈਸੇ ਆ।
ਆਰਤੀ ਹੋਏ, ਭਵ ਖੰਡਨਾ ਤੇਰੀ ਆਰ। ਅਨਹਤਾ ਸ਼ਬਦ ਵਾਜੰਤ ਪੇਰੀ ਰਹਾਉ।
ਸਹਿਸ ਤਵ ਨੈਣਨ ਨੈਣ ਹੈ ਤੁਹੇ ਕੋ।
ਸੈਸ ਮੂਰਤ ਨਨਾ ਏਕ ਤੋਹੀ। ਸੈਸ ਪਦ ਬਿਮਲ ਨਾਨਾ ਏਕ ਪਦ ਗੰਧ ਬਿਨ। ਸੈਸ ਤਵ ਗੰਧ ਇਵ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਈ ਤਿਸ ਕੈ।
ਚਾਨਨ ਸਭ ਮਹਿ ਚਾਨਨ ਹੋਏ।
ਗੁਰ ਸਾਕੀ ਜੋ ਪ੍ਰਗਟ ਹੋਏ।
ਜੋ ਤਿਸ ਭਾਵੈ ਸੋ ਆਰਤੀ ਹੋਏ।
ਹਰ ਚਰਨ ਕਮਲ ਮਕਰੰਦ ਲੋਭਿਤ ਮਨੋ।
ਅਨਦਿਨ ਮੋਹਿ ਆਹੀ ਪਿਆਸਾ।
ਕਿਰਪਾ ਜਲ ਦੇ ਨਾਨਕ ਸਾਰੰਗ ਕੋ।
ਹੋਏ ਜਾਤੇ ਤੇਰਾ ਨਾਮ ਵਾਸਾ।
ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ।
ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਨੋ ਨਾਮ ਤੇਰੋ ਪੁਰਸ਼ਾ।
ਨਾਮ ਤੇਰਾ ਕੇਸਰੋ ਲੈ ਛਿਟਕਾਰੇ।
ਨਾਮ ਤੇਰਾ ਅੰਬਲਾ ਨਾਮ ਤੇਰੋ ਚੰਦਨੋ।
ਕਸ ਜਪੇ ਨਾਮ ਲੈ ਤੁਝੈ ਕੋ ਚਾਰੇ।
ਨਾਮ ਤੇਰਾ ਦੀਵਾ ਨਾਮ ਤੇਰੋ ਬਾਤੀ।
ਨਾਮ ਤੇਰੋ ਤੇਲ ਲੈ ਮਾਹੇ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ।
ਭਇਓ ਉਜਿਆਰੋ ਪਵਨ ਸਗਲਾਰੇ।
ਨਾਮ ਤੇਰੋ ਤਾਗਾ ਨਾਮ ਫੁੱਲ ਮਾਲਾ।
ਆਰ ਅਠਾਰ ਹੈ ਸਗਲ ਜੁਠਾਰੇ।
ਤੇਰੋ ਕੀਆ ਤੁਝ ਕਿਆ ਰਪੋ।
ਨਾਮ ਤੂੰ ਹੀ ਡੁਲਾਰੇ।
ਤੇਰਾ ਚਵਰ ਦਸ ਅਠਾਟ ਸਟੇ ਚਾਰੇ ਖਾਨੀ।
ਇਹ
ਵਰਤਨ ਹੈ ਸਗਲ ਸੰਸਾਰੀ।
ਕਹਿ ਰਵਿਦਾਸ
ਨਾਮ ਤੇਰੋ
ਆਰਤੀ।
ਸਤਨਾਮ ਹੈ ਹਰ ਭੋਗ ਤੁਹਾਰੇ।
ਧੂਪ ਦੀਪ ਕਿਰਤ ਸਾਜੇ ਆਰਤੀ।
ਵਾਰ ਨ ਜਾਉ ਕਮਲਾ ਪਾਤੀ।
ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ
ਰਾਏ ਕੋ।
ਊਤਮ ਦੀਅਰਾ ਨਿਰਮਲ ਬਾ ਤੂੰ ਹੀ ਨਿਰੰਜਨ ਕਮਲਾ
ਪਾਤੀ।
ਰਾਮਾ ਭਗਤ ਰਾਮਾਨੰਦ ਜਾਣੈ।
ਪੂਰਨ ਪਰਮਾਨੰਦ ਬਖਾਨੈ।
ਮਦਨ ਮੂਰਤ ਪੈ ਤਾਰ ਗੋਬਿੰਦੇ।
ਸੈਣ ਫਣ ਭਜ ਪਰਮਾਨੰਦੇ।
ਸੁਨ ਸੰਧਿਆ ਤੇਰੀ ਦੇਵ ਦਿਵਾਕਰ।
ਅਦਪਤ ਆਦ ਸਮਾਈ।
ਸਿੱਧ ਸਮਾਦ ਅੰਤ ਨਹੀਂ ਪਾਇਆ।
ਲਾਗ ਰਹੇ ਸ਼ਰਨਾਈ।
ਲੇਹੋ ਆਰਤੀ ਹੋ ਪੁਰਖ ਨਿਰੰਜਨ।
ਸਤਿਗੁਰ ਪੂਜੋ ਭਾਈ।
ਠਾਂਡਾ ਬਰਮਾ ਨਿਗਮ ਵਿਚਾਰੈ।
ਅਲਖ ਨਾ ਲਖਿਆ ਜਾਈ।
ਤਤ ਤੇਲ ਨਾਮ ਕੀਆ ਬਾਤੀ।
ਦੀਪਕ ਦੇਹ ਉਜਿਆਰਾ।
ਜੋਤ ਲਾਏ ਜਗਦੀਸ਼ ਜਗਾਇਆ।
ਬੂਝਹਿ ਬੂਝਨ ਹਾਰਾ।
ਪੰਚੇ ਸ਼ਬਦ ਅਨਾਹਦ ਬਾਜੇ।
ਸੰਗੇ ਸਾਰੰਗ ਪਾਣੀ।
ਕਬੀਰ ਦਾਸ ਤੇਰੀ ਆਰਤੀ ਕੀਨੀ। ਨਿਰੰਕਾਰ ਨਿਰਵਾਣੀ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ।
ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ।
ਦਾਲ ਸੀਦਾ ਮੰਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਓ।
ਪਨੀਆਂ ਛਾਦਨ ਨੀਕਾ, ਅਨਾਜ ਮਗੋ ਸਤ ਸੀਕਾ।
ਗਉ ਪੈਸ ਮੰਗੋ ਲਵੇਰੀ, ਇਕ ਤਾਜਨ ਤੁਰੀ ਚੰਗੇਰੀ।
ਘਰ ਕੀ ਗੀਹਨ ਚੰਗੀ, ਜਨ ਤਨ ਨਾਲੇ ਵੈ ਮੰਗੀ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਆਰਤਾ ਸੋਈਆ। ਪਾਏਂਗੇ ਜਬ ਤੇ ਤੁਮ ਰੇ ਤਬ,
ਦੇਖੋ ਆਂਖ ਤਰੇ ਨਹੀਂ ਅਨਿਓ।
ਰਾਮ ਰਹੀਮ ਪੁਰਾਨ ਪੁਰਾਨ,
ਅਨੇਕ ਕਹੈ ਮਤ ਏਕ ਨ ਮਨਿਓ।
ਸਿਮਰਤ ਸ਼ਾਸਤਰ ਵੇਦ ਸਭੈ ਬੋ,
ਕਹੈ ਹਮ ਏਕ ਨਾ ਜਾਣਿਓ।
ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ,
ਮੈਂ ਨਾ ਕਹਿਓ ਸਭ ਤੋਹੇ ਬਖਾਨਿਓ।
ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਜੀ ਦੋਹਰਾ।
ਸਗਲ ਦਵਾਰ ਕੋ ਛਾੜ ਕੇ ਗਹਿਓ ਦੁਹਾਰੋ ਦਵਾਰ। ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਗੋਬਿੰਦ ਦਾਸ ਤੁਹਾਰ।
ਫਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ
ਪ੍ਰਭ ਅੰਤਰ ਜਾਮੇ,
ਨਾਨਕ ਓਟ ਪਕਰੇ ਪ੍ਰਭ ਸੁਆਮੀ। ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ।
ਔਖਦ ਤੇਰੋ ਨਾਮ ਦਿਆ, ਔਖਦ ਤੇਰੋ ਨਾਮ ਦਿਆ, ਔਖਦ ਤੇਰੋ ਨਾਮ ਦਿਆ, ਔਖਦ ਤੇਰੋ ਨਾਮ ਦਿਆ। ਔਖਦ ਤੇਰੋ ਨਾਮ ਦਿਆ, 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 ਔਖਦ ਤੇਰੋ ਨਾਮ ਦਿਆ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ,
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ,
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ, ਮੋਹਿ ਆਤੁਰ
ਤੇਰੀ ਗਤ ਨਹੀਂ ਜਾਣੀ।
ਆਪ ਕਰੇ ਪ੍ਰਤਪਾਲ,
ਤੂੰ ਆਪ ਕਰਹਿ ਪ੍ਰਤਪਾਲ,
ਤੂੰ ਆਪ ਕਰੇ ਪ੍ਰਤਪਾਲ। ਔਖ ਤੇਰੋ ਨਾਮ ਦਿਆ, ਔਖ ਤੇਰੋ ਨਾਮ ਦਿਆ, ਔਖ ਤੇਰੋ ਨਾਮ ਦਿਆ, ਔਖ ਤੇਰੋ ਨਾਮ ਦਿਆ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ,
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ,
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਤੂੰ ਆਪ ਕਰੇ ਪ੍ਰਤਪਾਲ, ਆਪ ਕਰੇ ਪ੍ਰਤਪਾਲ।
ਤੂੰ
ਔਖ ਤੇਰੋ ਨਾਮ ਦਿਆਲ, ਔਖ ਤੇਰੋ ਨਾਮ ਦਿਆਲ, ਔਖ ਤੇਰੋ ਨਾਮ ਦਿਆਲ, ਔਖ ਤੇਰੋ ਨਾਮ ਦਿਆਲ।
ਤਾਰਨ ਗ੍ਰਹੁ ਸੁਆਮੀ ਮੇਰੇ, ਦੁਤੀਆ ਪਾਉ ਨਿਵਾਰ। ਤਾਰਨ ਗ੍ਰਹੁ ਸੁਆਮੀ ਮੇਰੇ, ਦੁਤੀਆ ਪਾਉ ਨਿਵਾਰ, ਦੁਤੀਆ ਪਾਉ ਨਿਵਾਰ। ਬੰਧਨ ਕਾਟ ਲਿਓ ਆਪਣੇ ਕਰ, ਕਾਬੂ ਨ ਆਵੇ ਹਾਂ, ਕਾਬੂ ਨ ਆਵੇ ਹਾਂ। ਮੋਹਿ ਅਤਰ ਤੇਰੀ ਗਤ ਨਹੀਂ ਜਾਣੀ,
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ,
ਮੋਹਿ ਅਤਰ ਤੇਰੀ ਗਤ ਨਹੀਂ ਜਾਣੀ। ਤੂੰ ਆਪ ਕਰੇ ਪ੍ਰਤਪਾਲ, ਆਪ ਕਰੇ ਪ੍ਰਤਪਾਲ।
ਤੂੰ
ਔਖ ਤੇਰੋ ਨਾਮ ਦਿਆਲ, ਔਖ ਤੇਰੋ ਨਾਮ ਦਿਆਲ, ਔਖ ਤੇਰੋ ਨਾਮ ਦਿਆਲ, ਔਖ ਤੇਰੋ ਨਾਮ ਦਿਆਲ। ਤੇਰੀ ਸ਼ਰਨ ਪਿਆ ਹੂੰ ਜੀਵਾ,
ਤੇਰੀ ਸ਼ਰਨ ਪਿਆ ਜੀਵਾ, ਤੇਰੀ ਸ਼ਰਨ ਪਿਆ ਜੀਵਾ। ਤੂੰ ਸਮਰੱਥ ਪੁਰਖ ਮਿਹਰਬਾਨ। ਆਠ ਪਹਿਰ ਪ੍ਰਭ ਕੋ ਆਰਾਧੀ। ਨਾਨਕ ਸਦ ਕੁਰਬਾਨ। ਨਾਨਕ ਸਦ ਕੁਰਬਾਨ, ਸਦ ਕੁਰ ਸਦ ਕੁਰਬਾਨ।
ਤੇਰੀ ਸ਼ਰਨ ਪਿਆ ਹੂੰ ਜੀਵਾ, ਤੂੰ ਸਮਰਥ ਪੁਰਖ ਮਿਹਰਬਾਨ।
ਤੂੰ ਸਮਰਥ ਪੁਰਖ ਮਿਹਰਬਾਨ।
ਆਠ ਪਹਿਰ ਪ੍ਰਭ ਕੋ ਆਰਾਧੀ, ਨਾਲ ਸਦ ਕੁਰਬਾਨ, ਨਾਨਕ
ਸਦ ਕੁਰਬਾਨ।
ਆਠ ਪਹਿਰ ਪ੍ਰਭ ਕੋ ਆਰਾਧੇ, ਨਾਨਕ ਸਦ ਕੁਰਬਾਨ ਕੁਰਬਾਨ। ਤੇਰੀ ਸ਼ਰਨ ਪਿਆ ਹਾਂ ਜੀਵਾ ਜੀਵਾ, ਤੂੰ ਸਮਰੱਥ, ਤੂੰ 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 ਸਮਰੱਥ ਪੁਰਖ ਮਿਹਰਬਾਨ। ਤੂੰ ਤੂੰ ਸਮਰੱਥ ਪੁਰਖ ਮਿਹਰਬਾਨ, ਪੁਰਖ ਮਿਹਰਬਾਨ ਮਿਹਰਬਾਨ। ਤੇਰੀ ਸ਼ਰਨ ਪਿਆ ਹੋ ਜੀਵਾ। ਤੂੰ ਸਮਰਥ ਪੁਰਖ ਮਿਹਰਬਾਨ,
ਤੂੰ ਸਮਰਥ ਪੁਰਖ ਮਿਹਰਬਾਨ।
ਆਠ ਪਹਿਰ ਪ੍ਰਭ ਕੋ ਆਰਾਧੀ, ਆਠ ਪਹਿਰ ਪ੍ਰਭ ਕੋ ਆਰਾਧੀ, ਨਾਨਕ ਸਦ ਕੁਰਬਾਨ, ਨਾਨਕ ਸਦ ਕੁਰਬਾਨ। ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ,
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ,
ਮੋਹਿ ਆਤੁਰ ਤੇਰੀ ਗਤ ਨਹੀਂ ਜਾਣੀ। ਤੂੰ ਆਪ ਕਰੇ ਪ੍ਰਤਪਾਲ, ਤੂੰ ਆਪ ਕਰੇ ਪ੍ਰਤਪਾਲ। ਔਖਦ ਤੇਰੋ ਨਾਮ ਦਿਆ, ਔਖ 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 ਤੇਰੋ ਨਾਮ ਦਿਆ, ਔਖ
ਤੇਰੋ ਨਾਮ ਦਿਆ।
ਨਾਮ ਦਿਆ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਾਧਾਈਆਂ,
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦੋ ਤੋ ਗਾਵੋ ਹਰੀ ਕੇਰਾ, ਮਨ ਜਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ,
ਨਾਰੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ
ਗਲਾ ਸਮਰੱਥ ਸੁਆਮੀ, ਸੁਖ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰੈ,
ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ, ਸਚ ਨਾਮ ਮੇਰਾ ਆਧਾਰ। ਸਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ। ਪ੍ਰਸ਼ਾਦ ਸੁਖ ਮਨ ਆਇ ਵਸਿਆ ਰੇ, ਇੱਛਾ ਸਭ ਪੁਜਾਈ। ਸਦਾ ਕੁਰਬਾਨ ਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ। ਕਹਿ
ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜ। ਕਲਾ ਜਿਤ ਕਰ ਤਾਰਿਆ। ਪੰਜ
ਦੂਤ ਤੁਧ ਵਸ
ਕੀਤੇ, ਕਾਲ ਕੰਟਕ ਤੁਰ ਕਰਮ ਪਾਇਆ ਤੁ ਜਿਨ ਕੋ
ਮਾਰਿਆ। ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈਸ ਕੋ
ਆਤਿਤ ਕਰ ਅਨਹਦ ਵਾਜੇ।
ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਭ ਸੂਰੇ। ਦੁਖ ਰੋਗ ਸੰਤਾਪ ਉਤਰੇ ਸੋਹਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨਿਤ ਕਹਤੇ ਹੋਏ ਸਤਿਗੁਰ ਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਗ, ਵਾਜੇ ਅਨਹਦ ਤੂਰੇ ਸਲੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ।
ਦਿਵਸ ਰਾਤ ਦੁਇ ਦਾਈ ਦਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ।
ਕਰਮੀ
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗੇ ਮੁਸ਼ਕਤ ਕਾ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ
ਤੁਮ ਪਹਿ ਅਰਦਾਸ।